ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਜਿਹੜੇ ਪੰਛੀ ਹੈ, ਜਿਹੜੇ ਜਾਨਵਰ ਹੈ, ਉਹ ਬੰਦੇ ਨੂੰ ਬਹੁਤ ਸਾਰੀ ਸਿੱਖਿਆ ਦਿੰਦੇ ਆ ਜੇ ਬੰਦੇ ਨੇ ਲੈਣੀ ਹੋਵੇ। ਜਿਹੜੇ ਪੰਛੀ ਆ ਨਾ, ਉਹਨਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ। ਵੇਖੋ, ਉਹਨਾਂ ਦੇ ਬੱਚੇ ਹੁੰਦੇ ਆ, ਉਹ ਓਨਾ ਚਿਰ ਉਹਨੂੰ ਜਦੋਂ ਖੁੱਡ 'ਚ ਆ ਉਹਨਾਂ ਨੂੰ ਚੋਗਾ ਦਿੰਦੇ ਆ ਲਿਆ ਕੇ, ਉਦੋਂ ਬਾਅਦ ਜਦੋਂ ਥੋੜ੍ਹਾ ਜਿਹਾ ਉੱਡਣ ਲੱਗ ਜਾਂਦੇ ਉਦੋਂ ਚੋਗਾ ਦਿੰਦੇ ਆ, ਤੇ ਜਾਣੀ ਕਿ ਜਦੋਂ ਆਪਣੇ ਆਪ ਨੂੰ ਉਹ ਟ੍ਰੇਨਿੰਗ ਦਿੰਦੇ ਆ ਵੀ ਤੁਸੀਂ ਆਪਣੇ ਆਪ ਨੂੰ ਕਮਾ ਕੇ ਕਿਵੇਂ ਖਾਣਾ ਹੈ। ਜੰਗਲ ਦੇ ਵਿੱਚ ਜਿਹੜੇ ਜਾਨਵਰ ਹੈ, ਉਹਨਾਂ ਦੀ ਇੱਕ ਚਰਨ ਸੀਮਾ ਹੁੰਦੀ ਹੈ ਜਾਨਵਰਾਂ ਦੀ, ਵੀ ਉਹਨਾਂ ਨੇ ਓਨਾ ਚਿਰ ਉਹ ਬੱਚਿਆਂ ਨੂੰ ਖਾਣਾ ਦੇਣਾ ਹੁੰਦਾ, ਉਦੋਂ ਬਾਅਦ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ ਉਹ ਵੀ ਇਹ ਤੁਸੀਂ ਆਪਣਾ ਕਮਾ ਕੇ ਖਾਣਾ ਹੈ। ਪਰ ਇੱਥੇ ਬੰਦੇ ਨੇ ਤਾਂ ਸਾਰਾ ਕੁਝ ਹੀ ਢਾਂਚਾ ਵਿਗਾੜਤਾ, ਉਹਨਾਂ ਦੀਆਂ ਸ਼ਾਦੀਆਂ ਵੀ ਹੋ ਜਾਂਦੀਆਂ, ਗਾਂਹ ਪੁੱਤ ਪੋਤਰੇ ਵੀ ਹੋ ਜਾਂਦੇ ਆ, ਫਿਰ ਉਹਨਾਂ ਦੀ ਖਾਤਰ ਠੱਗੀ, ਬੇਈਮਾਨੀ, ਜਾਣੀ ਕਿ ਸ਼ਮਸ਼ਾਨ ਘਾਟ ਤੱਕ ਜਾਂਦਾ ਬੰਦਾ ਮੋਹ ਜੰਜਾਲ ਨਹੀਂ ਛੱਡਦਾ, ਪਾਪਾਂ ਦੀਆਂ ਪੰਡਾਂ ਇਕੱਠੀਆਂ ਕਰਕੇ ਲੈ ਜਾਂਦਾ। ਇਸ ਵਾਸਤੇ ਜਿਹੜੇ ਪੰਛੀ ਹੈ ਉਹਨਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਜਿਹੜੇ ਪੰਛੀ ਆ ਨਾ, ਉਹ ਬਹੁਤ ਸਾਰੀ ਸਾਨੂੰ ਸਿੱਖਿਆ ਦਿੰਦੀ ਹੈ ਜੇ ਬੰਦੇ ਨੇ ਸੋਝੀ ਲੈਣੀ ਹੈ, ਬੰਦੇ ਨੇ ਗਿਆਨ ਲੈਣਾ ਹੈ। ਮੰਨ ਕੇ ਚੱਲੋ ਅਸੀਂ ਬੱਚੇ ਵਿਆਹ ਤੇ, ਉਹਨਾਂ ਦਾ ਜਿਹੜਾ ਫਰਜ਼ ਆ ਅਸੀਂ ਨਿਭਾਤਾ, ਉਹਨੂੰ ਪੜ੍ਹਾਤਾ, ਲਿਖਾਤਾ, ਵਿਆਹ ਕਰਤਾ। ਉਦੋਂ ਬਾਅਦ ਸਾਨੂੰ ਥੋੜ੍ਹਾ ਜਿਹਾ ਮਤਲਬ ਵੀ ਕਬੀਲਦਾਰੀ ਨੂੰ ਪਾਸੇ ਛੱਡ ਕੇ, ਮੋਹ ਜੰਜਾਲ ਦੇ ਸੰਗਲ ਛੱਡ ਕੇ, ਲੈ ਵੀ ਹੁਣ ਤੁਸੀਂ ਆਪਣਾ ਕਰਨਾ, ਆਪਣਾ ਖਾਣਾ ਹੈ, ਅਸੀਂ ਜਿੰਨਾ ਕਰਨਾ ਸੀ ਕਰਤਾ, ਹੁਣ ਤੁਹਾਡੀਆਂ ਜ਼ਿੰਮੇਵਾਰੀਆਂ, ਆਪਣੀਆਂ ਜ਼ਿੰਮੇਵਾਰੀਆਂ ਦਾ ਫਰਜ਼ ਨਿਭਾਓ। ਉਹਨਾਂ ਨੂੰ ਚੰਗੀ ਸੇਧ ਸਿੱਖਿਆ ਦੇਣੀ, ਚੰਗੇ ਪਾਸੇ ਤੋਰਨਾ, ਇਹ ਸਾਡਾ ਫਰਜ਼ ਬਣਦਾ। ਪਰ ਇਹ ਨਹੀਂ ਵੀ ਉਹਨਾਂ ਦੀ ਖਾਤਰ ਮਾਰ-ਮਾਰ ਕੇ ਠੱਗੀਆਂ ਲੋਕਾਂ ਤੋਂ ਲਿਆਉਣਾ, ਮਾਰ-ਮਾਰ ਕੇ ਬੇਈਮਾਨੀ ਕਰ ਕਰਕੇ ਉਹਨਾਂ ਤੋਂ ਲਿਆਉਣਾ ਜਾਂ ਉਹਨਾਂ ਨੂੰ ਪਾਲਣਾ। ਜਦੋਂ ਬੱਚੇ ਨੂੰ ਆਪਾਂ ਠੱਗੀਆਂ ਮਾਰ-ਮਾਰ ਕੇ ਲਿਆ ਕੇ ਦਿੰਨੇ ਆ, ਬੇਈਮਾਨੀ ਕਰਦੇ ਆ, ਤਾਂ ਬੱਚੇ ਵਿਗੜ ਜਾਂਦੇ ਆ। ਤਾਂ ਇਸ ਵਾਸਤੇ ਅੱਜ ਦੇ ਜਿਹੜੇ ਦੇ ਸਮੇਂ ਦੇ ਲੋਕ ਆ, ਉਹ ਪੰਛੀਆਂ ਤੋਂ ਵੀ ਕੁਛ ਨਹੀਂ ਸਿੱਖਦੇ। ਪੰਛੀ ਬਹੁਤ ਸਾਰੀ ਸਾਨੂੰ ਸਿੱਖਿਆ ਦਿੰਦੇ ਆ ਜੇ ਲੈਣੀ ਹੋਵੇ ਤਾਂ। ਸੰਤ ਮਹਾਤਮਾ ਵੀ ਸਾਨੂੰ ਸਿੱਖਿਆ ਦਿੰਦੇ ਆ, ਗੁਰੂ ਸਾਹਿਬਾਨਾਂ ਨੇ ਵੀ ਸਾਨੂੰ ਸਿੱਖਿਆ ਦਿੱਤੀ ਹੈ ਵੀ ਅੰਤ ਨੂੰ ਤੁਸੀਂ ਤੁਰ ਜਾਣਾ, ਪਰ ਚੰਗੀ ਸੇਧ ਸਿੱਖਿਆ ਬੱਚਿਆਂ ਨੂੰ ਦਿਓ, ਚੰਗੀ ਸੇਧ ਸਿੱਖਿਆ ਨਾਲ ਜੋੜ ਕੇ ਜਾਓ ਤੇ ਇੰਨੇ ਮੋਹ ਜੰਜਾਲ ਦੇ ਸੰਗਲ ਗਲ ਦੇ ਵਿੱਚ ਨਾ ਪਾਓ ਕਿ ਇਹ ਮੁੜ ਕੇ ਤੁਹਾਡੇ ਬੱਚਿਆਂ ਲਈ ਮੁਸੀਬਤ ਦਾ ਕਾਰਨ ਬਣ ਜੇ, ਕਿਉਂਕਿ ਬੱਚਿਆਂ ਨੂੰ ਕੁਝ ਸਿਖਾਉਂਦੇ ਨਹੀਂ, ਬੱਚਿਆਂ ਨੂੰ ਕਿਸੇ ਧੰਦੇ ਨਾਲ ਨਹੀਂ ਜੋੜਦੇ, ਲਿਆ ਲਿਆ ਖਵਾਈ ਜਾਂਦੇ ਆ ਤੇ ਬਾਅਦ ਵਿੱਚ ਜਿਹੜੇ ਬੱਚੇ ਆ ਫਿਰ ਉਹ ਮਤਲਬ ਵੀ ਓਨੇ ਪੈਰਾਂ ਸਿਰ ਨਹੀਂ ਹੁੰਦੇ ਜਿੰਨੇ ਹੋਣੇ ਚਾਹੀਦਾ। ਪੰਛੀਆਂ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ ਅੱਜ ਦੇ ਸਮੇਂ ਦੇ ਵਿੱਚ। ਪੰਛੀ ਸਾਡੇ ਨਾਲੋਂ ਹਜ਼ਾਰਾਂ ਗੁਣੇ ਚੰਗੇ ਆ, ਜਿਹੜੇ ਆਪਦੇ ਬੱਚਿਆਂ ਨੂੰ ਪੈਰਾਂ ਉੱਤੇ ਖੜ੍ਹ ਕੇ ਚੋਗਾ ਚੁਗਣ ਦਾ ਉਪਦੇਸ਼ ਦਿੰਦੇ ਆ, ਟ੍ਰੇਨਿੰਗ ਦਿੰਦੇ ਆ ਆਪਦਾ ਢਿੱਡ ਭਰਨ ਦਾ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਅੱਜ ਲੋੜ ਹੈ ਕਿ ਇਨਸਾਨ ਪੰਛੀਆਂ ਤੋਂ ਕੁਝ ਸਿੱਖੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।